ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹਿਲੇ ਐਂਗਲੋ ਸਿੱਖ ਯੁੱਧ ਦੀਆਂ ਲੜਾਈਆਂ ਕਰਨ ਜਾ ਰਹੇ ਹਾਂ। ਸੋ ਬਿਨਾਂ ਕਿਸੇ ਦੇਰੀ ਤੋਂ ਸਟਾਰਟ ਕਰਦੇ ਹਾਂ। ਪਹਿਲੀ ਐਂਗਲੋ ਸਿੱਖ ਜੰਗ ਮਹਾਰਾਜਾ ਦਲੀਪ ਸਿੰਘ ਅਤੇ ਲਾਰਡ ਹਾਰਡਿੰਗ, ਭਾਰਤ ਦੇ ਗਵਰਨਰ ਜਨਰਲ ਵਿਚਕਾਰ ਲੜੀ ਗਈ ਸੀ। ਪਹਿਲੀ ਲੜਾਈ ਮੁੱਦਕੀ ਦੀ ਲੜਾਈ ਸੀ, ਜੋ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਹੋਈ ਸੀ। ਇਹ ਮੁੱਦਕੀ ਦੇ ਸਥਾਨ 'ਤੇ ਹੋਈ ਸੀ। ਸਿੱਖਾਂ ਦੀ ਅਗਵਾਈ ਲਾਲ ਸਿੰਘ ਕਰ ਰਹੇ ਸਨ ਤੇ ਬ੍ਰਿਟਿਸ਼ ਦੀ ਅਗਵਾਈ ਸਰ ਹਿਊ ਗਫ ਕਰ ਰਹੇ ਸਨ। ਇਸ ਵਿੱਚ ਜਿੱਤ ਬ੍ਰਿਟਿਸ਼ ਸਰਕਾਰ ਦੀ ਹੋਈ ਸੀ। ਦੂਜੀ ਲੜਾਈ ਫਿਰੋਜ਼ਸ਼ਹਿਰ ਦੀ ਲੜਾਈ ਸੀ, ਜੋ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਲੜੀ ਗਈ ਸੀ। ਇਹ ਫਿਰੋਜ਼ਸ਼ਹਿਰ ਵਿੱਚ ਹੋਈ ਸੀ ਤੇ ਲਾਲ ਸਿੰਘ ਤੇ ਤੇਜਾ ਸਿੰਘ ਸਿੱਖਾਂ ਦੀ ਅਗਵਾਈ ਕਰ ਰਹੇ ਸਨ ਤੇ ਬ੍ਰਿਟਿਸ਼ ਦੀ ਅਗਵਾਈ ਸਰ ਹਿਊ ਗਫ ਕਰ ਰਹੇ ਸਨ। ਇਸ ਵਿੱਚ ਵੀ ਜਿੱਤ ਬ੍ਰਿਟਿਸ਼ ਸਰਕਾਰ ਦੀ ਹੋਈ। ਤੀਜੀ ਲੜਾਈ ਬੱਦੋਵਾਲ ਦੀ ਲੜਾਈ ਸੀ, ਜੋ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਹੋਈ ਸੀ। ਇਸ ਦਾ ਸਥਾਨ ਬੱਦੋਵਾਲ, ਲੁਧਿਆਣਾ ਸੀ। ਸਿੱਖਾਂ ਦੀ ਅਗਵਾਈ ਰਣਜੋਧ ਸਿੰਘ ਮਜੀਠੀਆ ਕਰ ਰਹੇ ਸਨ। ਬ੍ਰਿਟਿਸ਼ ਦੀ ਅਗਵਾਈ ਸਰ ਹੈਨਰੀ ਸਮਿਥ ਕਰ ਰਹੇ ਸਨ। ਇਸ ਲੜਾਈ ਵਿੱਚ ਸਿੱਖਾਂ ਨੇ ਅੰਗਰੇਜ਼ਾਂ ਨੂੰ ਹਰਾ ਦਿੱਤਾ। ਚੌਥੀ ਲੜਾਈ ਆਲੀਵਾਲਾ ਦੀ ਲੜਾਈ ਸੀ, ਜੋ ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਹੋਈ ਸੀ। ਇਹ ਆਲੀਵਾਲਾ ਦੇ ਸਥਾਨ 'ਤੇ ਹੋਈ ਸੀ। ਰਣਜੋਧ ਸਿੰਘ ਇੱਕ ਵਾਰ ਫਿਰ ਸਿੱਖਾਂ ਦੀ ਅਗਵਾਈ ਕਰ ਰਹੇ ਸਨ। ਦੂਜੇ ਪਾਸੇ ਬ੍ਰਿਟਿਸ਼ ਸਰਕਾਰ ਦੀ ਅਗਵਾਈ ਸਰ ਹੈਨਰੀ ਸਮਿਥ ਕਰ ਰਹੇ ਸਨ। ਇਸ ਵਿੱਚ ਬ੍ਰਿਟਿਸ਼ ਸਰਕਾਰ ਦੀ ਜਿੱਤ ਹੋਈ। ਪੰਜਵੀਂ ਤੇ ਆਖਰੀ ਲੜਾਈ ਸਭਰਾਓਂ ਦੀ ਲੜਾਈ ਸੀ, ਜੋ ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ ਹੋਈ ਸੀ। ਇਸ ਦਾ ਸਥਾਨ ਸਭਰਾਓਂ ਸੀ। ਲਾਲ ਸਿੰਘ, ਤੇਜਾ ਸਿੰਘ ਅਤੇ ਸ਼ਾਮ ਸਿੰਘ ਅਟਾਰੀ ਵਾਲਾ ਸਿੱਖਾਂ ਦੀ ਅਗਵਾਈ ਕਰ ਰਹੇ ਸਨ। ਦੂਜੇ ਪਾਸੇ ਬ੍ਰਿਟਿਸ਼ ਸਰਕਾਰ ਦੀ ਅਗਵਾਈ ਸਰ ਹਿਊ ਗਫ ਅਤੇ ਸਰ ਹੈਨਰੀ ਹਾਰਡਿੰਗ ਕਰ ਰਹੇ ਸਨ। ਇਸ ਆਖਰੀ ਲੜਾਈ ਵਿੱਚ ਬ੍ਰਿਟਿਸ਼ ਸਰਕਾਰ ਜੇਤੂ ਰਹੀ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ।